ਸਿੱਧਾ ਲੈ ਚੱਲਦੇ ਤੁਹਾਨੂੰ ਅਕਾਲੀ ਦਲ ਦੀ ਰੈਲੀ ਦੇ ਵਿੱਚ, ਜਿੱਥੇ ਸੁਖਬੀਰ ਬਾਦਲ ਸੰਬੋਧਿਤ ਕਰ ਰਹੇ ਨੇ।
ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਮਾਲ ਸਾਹਿਬ ਤੁਹਾਨੂੰ ਮੈਂ ਵਧਾਈ ਦੇਣਾ ਚਾਹਣਾ। ਅੱਜ ਜੰਗ ਦੀ ਸ਼ੁਰੂਆਤ ਹੋ ਗਈ। ਪੰਜਾਬ ਵਿੱਚੋਂ ਦਿੱਲੀ ਵਾਲੀਆਂ ਪਾਰਟੀਆਂ ਭਜਾਉਣੀਆਂ। ਤੇ ਮੈਂ ਵਧਾਈ ਦੇਣਾ ਚਾਹਣਾ, ਇਹ ਜੀ ਸ਼ੁਰੂਆਤ ਕਰਤੀ ਹੈ, ਇੱਥੋਂ ਹੀ ਤੂਫਾਨ ਸ਼ੁਰੂ ਹੋ ਗਿਆ। ਬੋਲੇ ਸੋ ਨਿਹਾਲ। ਅਗਲੇ 40 ਦਿਨਾਂ 'ਚ ਦੇਖਿਓ, ਇਹ ਜਿਹਾ ਤੂਫਾਨ ਸੁਨਾਮੀ ਪੰਜਾਬ 'ਚ ਆ ਜਾਊਗੀ ਤੇ ਜਿਹੜੇ ਦਿੱਲੀ ਵਾਲੇ ਠੱਗ ਆਪਣੇ ਪੰਜਾਬ 'ਚ ਆਏ ਐ, ਉਹ ਲੱਭਣੇ ਨਹੀਂ। ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਹਾਲਾਤ ਕੀ ਆ ਪੰਜਾਬ ਦੇ? ਆ ਝਾੜੂ ਵਾਲੇ ਨੇ ਬਰਬਾਦ ਕਰਤਾ ਪੰਜਾਬ। ਅੱਜ ਪੰਜਾਬ ਵਿੱਚ ਰਾਜ ਪੰਜਾਬੀਆਂ ਦਾ ਨਹੀਂ, ਤੁਹਾਡੇ ਨੁਮਾਇੰਦਿਆਂ ਦਾ ਨਹੀਂ, ਕੇਜਰੀਵਾਲ ਰਾਜ ਕਰ ਰਿਹਾ ਹੈ। ਉਹਨੇ ਆਪਣੀਆਂ ਟੀਮਾਂ ਭੇਜੀਆਂ। ਤੁਸੀਂ ਦੇਖ ਲਓ, ਜੋ ਫੈਸਲੇ ਹੁੰਦੇ ਆ ਉਹ ਕੇਜਰੀਵਾਲ ਕਰਦਾ ਹੈ। ਤੇ ਕੇਜਰੀਵਾਲ ਨੂੰ ਕੋਈ ਲਗਾਅ ਆਪਣੇ ਨਾਲ ਨਹੀਂ। ਉਹਨਾਂ ਦਾ ਇੱਕੋ ਹੀ ਕੰਮ ਹੈ ਕਿ ਮੈਨੂੰ ਇੱਕ ਸੂਬਾ ਮਿਲ ਗਿਆ, ਇੱਥੇ ਪੈਸੇ ਇਕੱਠੇ ਕਰਨ ਲੱਗ ਜਾ। ਇਹ ਜੀ ਮਾੜੀ ਹਾਲਾਤ ਹੈ। ਤੁਸੀਂ ਦੇਖ ਲਓ ਕੀ ਕਹਿੰਦੇ ਸੀ ਪਹਿਲੇ ਕਿ ਸਾਨੂੰ ਇੱਕ ਇਨਕਲਾਬ ਲੈ ਕੇ ਆਵਾਂਗੇ, ਅਸੀਂ ਪੰਜਾਬੀਆਂ ਦੀ ਆਵਾਜ਼ ਬਣਾਂਗੇ, ਅਸੀਂ ਆਮ ਆਦਮੀ ਦਾ ਰਾਜ ਲੈ ਕੇ ਆਵਾਂਗੇ।